ਡਰੋਨ ਡਿੱਗਣ ਦੇ ਨਾਲ ਹੋਏ ਹਾਦਸੇ ਦੇ ਪੀੜਤ ਪਰਿਵਾਰ ਦੀ ਸਹਾਇਤਾ ਲਈ ਭਾਜਪਾ ਆਗੂਆਂ ਨੇ ਸਰਕਾਰ ਨੂੰ ਕੀਤੀ ਅਪੀਲ। ਫਿਰੋਜ਼ਪੁਰ-ਫਾਜ਼ਿਲਕਾ ਰੋਡ ’ਤੇ ਸਥਿਤ ਪਿੰਡ ਖਾਈ ਫੇਮੇ ਕੀ ਵਿਖੇ ਇੱਕ ਡਰੋਨ ਡਿੱਗਣ ਨਾਲ ਇੱਕ ਭਿਆਨਕ ਹਾਦਸਾ ਵਾਪਰ ਗਿਆ ਸੀ, ਜਿਸ ਦੇ ਵਿੱਚ ਲਖਵਿੰਦਰ ਸਿੰਘ ਅਤੇ ਉਸ ਦੀ ਪਤਨੀ ਸੁਖਵਿੰਦਰ ਕੌਰ ਦੀ ਜਾਨ ਚਲੀ ਗਈ, ਜਦਕਿ ਉਹਨਾਂ ਦਾ ਇਕੱਲਾ ਪੁੱਤਰ ਜਸਵੰਤ ਸਿੰਘ ਉਰਫ ਮੋਨੂੰ ਬੁਰੀ ਤਰ੍ਹਾਂ ਜ਼ਖਮੀ ਹੋਣ ਦੇ ਬਾਵਜੂਦ ਬਚ ਗਿਆ ਸੀ। ਇਸ ਘਟਨਾ ਨੇ ਨਾ ਸਿਰਫ ਪਰਿਵਾਰ ਨੂੰ ਤਬਾਹ ਕੀਤਾ, ਸਗੋਂ ਸਮਾਜਿਕ ਅਤੇ ਸਿਆਸੀ ਹਲਕਿਆਂ ਵਿੱਚ ਵੀ ਤੂਫਾਨ ਖੜ੍ਹਾ ਕਰ ਦਿੱਤਾ ਸੀ। ਪਿੰਡ ਵਾਸੀਆਂ ਅਤੇ ਸਥਾਨਕ ਨੇਤਾਵਾਂ ਨੇ ਸਰਕਾਰ ਦੀ ਸੁਰੱਖਿਆ ਵਿਵਸਥਾ ’ਤੇ ਸਵਾਲ ਉਠਾਉਂਦਿਆਂ ਪੀੜਤ ਪਰਿਵਾਰ ਲਈ ਤੁਰੰਤ ਮੁਆਵਜ਼ੇ ਅਤੇ ਸਹਾਇਤਾ ਦੀ ਮੰਗ ਕੀਤੀ ਹੈ। ਭਾਰਤੀ ਜਨਤਾ ਪਾਰਟੀ (ਭਾਜਪਾ) ਦੇ ਸੀਨੀਅਰ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਨੇ ਇਸ ਦੁਖਦਾਈ ਘਟਨਾ ਦੇ ਬਾਅਦ ਜਸਵੰਤ ਸਿੰਘ ਦੇ ਘਰ ਪਹੁੰਚ ਕੇ ਪਰਿਵਾਰ ਨਾਲ ਹਮਦਰਦੀ ਪ੍ਰਗਟਾਈ। ਉਹਨਾਂ ਦੇ ਨਾਲ ਭਾਜਪਾ ਦੀ ਟੀਮ ਵਿੱਚ ਹਰਵਿੰਦਰ ਕੁੱਲ, ਦਵਿੰਦਰ ਜੰਗ, ਭਲਵਾਨ ਸਿੰਘ ਭੁੱਲਰ, ਰਾਜਵੀਰ ਅਤੇ ਹੋਰ ਕਾਰਕੁੰਨ ਸ਼ਾਮਲ ਸਨ। ਰਾਣਾ ਸੋਢੀ ਨੇ ਕਿਹਾ ਕਿ ਘਟਨਾ ਸਾਰਿਆਂ ਦੇ ਦਿਲਾਂ ਨੂੰ ਦਹਿਲਾਉਣ ਵਾਲੀ ਸੀ। ਉਹਨਾਂ ਕਿਹਾ ਕਿ ਜਸਵੰਤ ਸਿੰਘ ਅਤੇ ਉਸ ਦੇ ਪਰਿਵਾਰ ਦੇ ਨਾਲ ਹਰ ਪ੍ਰਕਾਰ ਦੀ ਮੁਸੀਬਤ 'ਚ ਖੜ੍ਹੇ ਹਾਂ। ਉਹਨਾਂ ਸਰਕਾਰ ਨੂੰ ਅਪੀਲ ਕਰਦੇ ਕਿਹਾ ਕਿ ਪੀੜਤ ਪਰਿਵਾਰ ਨੂੰ ਤੁਰੰਤ ਮੁਆਵਜ਼ਾ ਤੇ ਸਰਕਾਰੀ ਨੌਕਰੀ ਦਿੱਤੀ ਜਾਵੇ।
ਦੇਖੋ, ਮੈਂ ਇਹ ਦੂਜੀ ਦਫਾ ਇੱਥੇ ਆਇਆ। ਪਹਿਲਾਂ ਮਾਤਾ ਜੀ ਚਲੇ ਗਏ, ਫਿਰ ਸਰਦਾਰ ਲਖਵਿੰਦਰ ਸਿੰਘ, ਉਹਨਾਂ ਦਾ ਦੇਹਾਂਤ ਹੋ ਗਿਆ, ਕਿਉਂਕਿ ਮਾਤਾ ਦਾ ਹੰਡਰਡ ਪਰਸੈਂਟ ਬਰਨ ਸੀਗਾ, ਇਹਨਾਂ ਦਾ ਸੱਠ ਪੈਂਹਠ ਪਰਸੈਂਟ ਸੀ। ਦੋ ਤਿੰਨ ਮਹੀਨੇ ਬਹੁਤ ਇਸ ਚੀਜ਼ ਤੇ ਡਾਕਟਰਾਂ ਨੇ ਵੀ ਮਿਹਨਤ ਕੀਤੀ, ਲੇਕਿਨ ਪਰਮਾਤਮਾ ਨੇ ਦਿਆ ਜੋ ਹੁਕਮ ਹੈ, ਉਹ ਸਾਨੂੰ ਸੰਜੀਵਨੀ ਵਿਛੋੜਾ ਦੇ ਗਏ ਨੇ। ਬੇਟਾ ਹੈ, ਇਹਦੇ ਸਰਕਾਰੀ ਨੌਕਰੀ ਵਾਸਤੇ ਪੰਜਾਬ ਸਰਕਾਰ ਨੂੰ ਮੈਂ ਚਿੱਠੀ ਲਿਖ ਰਿਹਾ, ਗਵਰਨਰ ਸਾਹਿਬ ਨੂੰ ਵੀ ਲਿਖਾਂਗੇ ਤੇ ਜਿੱਥੇ ਵੀ ਹੋ ਸਕੇਗਾ ਇਸ ਪਰਿਵਾਰ ਦੀ ਮਦਦ ਕਰਾਂਗੇ, ਕਿਉਂਕਿ ਇਹ ਇੱਕ ਇਹਨਾਂ ਦਾ ਕੋਈ ਕਸੂਰ ਨਹੀਂ ਇਹਦੇ ਵਿੱਚ। ਇਹ ਇੱਕ ਨੇਸ਼ਨ ਦਾ ਇੱਕ ਝਗੜਾ ਸੀਗਾ, ਲੜਾਈ ਸੀਗੀ, ਵਾਰ ਸੀਗੀ, ਉਸ ਦੇ ਅਧੀਨ ਇਹਨਾਂ ਦਾ ਪਰਿਵਾਰ ਜਿਹੜਾ ਹੈਗਾ, ਉਹਨਾਂ ਨੂੰ ਸਫਰ ਕਰਨਾ ਪਿਆ। ਤੇ ਅਸੀਂ ਇਸ ਦੁੱਖ ਦੀ ਘੜੀ 'ਚ ਮੈਂ, ਮੇਰਾ ਇਲਾਕਾ, ਸਾਡਾ ਪਰਿਵਾਰ, ਸਾਡੇ ਸਾਰੇ ਸੱਜਣ ਮਿੱਤਰ, ਭਾਰਤੀ ਜਨਤਾ ਪਾਰਟੀ ਦੇ ਜੋ ਵੀ ਕਾਰਜਕਰਤਾ ਨੇ, ਅਸੀਂ ਇਹਨਾਂ ਦੇ ਨਾਲ, ਇਹਨਾਂ ਦੀ ਸਪੋਰਟ ਤੇ ਖੜ੍ਹੇ ਹਾਂ।
ਸਰ, ਸੈਂਟਰ ਸਰਕਾਰ ਨਾਲ ਵੀ ਕੋਈ ਤੁਹਾਡੀ ਗੱਲ ਹੋਈ ਹੈ ਵੀ ਜਿਹੜਾ ਇਹਨਾਂ ਨੂੰ?
ਬਿਲਕੁਲ ਜੀ, ਮੈਂ ਉਹਨਾਂ ਨੂੰ ਇਹਨਾਂ ਦੇ ਪੂਰੇ ਡਿਟੇਲ ਜਿਹੜੇ ਨੇ ਉਹ ਭੇਜ ਰਿਹਾ ਹੈਗਾ ਔਰ ਉਹਨਾਂ ਦੇ ਕੋਲੋਂ ਵੀ ਅਸੀਂ ਮੰਗ ਕਰਾਂਗੇ ਵੀ ਸਾਨੂੰ ਕੁਛ ਨਾ ਕੁਛ ਇਸ ਪਰਿਵਾਰ ਦੀ ਮਦਦ ਵਾਸਤੇ ਕੋਈ ਫਾਈਨੈਂਸ਼ੀਅਲ ਹੈਲਪ ਦੇ ਦਿੱਤੀ।
ਧੰਨਵਾਦ।